ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਮੈਂ ਤੁਹਾਡੇ ਨਾਲ ਇੱਕ ਨਵੀਂ ਗੱਲ ਜਿਹੜੀ ਕਿ ਤੁਹਾਡੇ ਲਈ ਬਹੁਤ ਜ਼ਰੂਰੀ ਹੈ, ਸਾਰੇ ਪੰਜਾਬ ਦੇ ਲਈ, ਉਹ ਸਾਂਝੀ ਕਰਨ ਜਾ ਰਿਹਾ। ਅੱਜ ਕੱਲ੍ਹ ਜਿਹੜੀ ਬੱਚਿਆਂ ਨੂੰ ਪੈਂਤੀ ਅੱਖਰੀ ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਖੱਖਾ ਗੱਗਾ ਘੱਘਾ, ਇਹ ਜਿਹੜੇ ਪੜ੍ਹਾਏ ਜਾਂਦੇ ਨੇ, ਨਵੇਂ ਤਰੀਕੇ ਨਾਲ ਪੜ੍ਹਾਏ ਜਾਂਦੇ ਨੇ ਊੜਾ ਐੜਾ ਈੜੀ ਸੱਸਾ। ਪਰ ਇਸ ਤੋਂ ਬਿਨਾਂ ਗੁਰੂ ਨਾਨਕ ਦੇਵ ਜੀ ਦੇ ਸਮੇਂ ਸੁਨਹਿਰੀ ਯੁੱਗ, ਉਸ ਟਾਈਮ ਜਿਹੜੀ ਪੰਜਾਬੀ ਬੋਲੀ ਜਾਂਦੀ ਸੀ, ਪੈਂਤੀ ਅੱਖਰੀ ਸੀ ਉਸ ਟਾਈਮ ਦੀ, ਉਹ ਸੱਸੇ ਤੋਂ ਸ਼ੁਰੂ ਹੁੰਦੀ ਸੀ। ਅੱਜ ਮੈਂ ਤੁਹਾਡੇ ਨਾਲ ਇਹ ਸਾਂਝਾ ਕਰ ਰਿਹਾ ਹਾਂ। ਫੋਟੋ ਦੇ ਵਿੱਚ ਤੁਸੀਂ ਸਾਰਾ ਪੜ੍ਹ ਵੀ ਰਹੇ ਹੋ। ਸਾਡੀ ਪੰਜਾਬੀ ਮਾਂ ਬੋਲੀ ਦੇ ਵਿੱਚ ਰਾੜਾ ਅੱਖਰ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਕੀਤਾ ਆ, ਜਿਹੜਾ ਕਿ ਪੂਰੀ ਦੁਨੀਆ ਦੀ ਪਝੱਤਰ ਸੌ ਦੇ ਕਰੀਬ ਕਰੀਬ ਭਾਸ਼ਾਵਾਂ ਦੇ ਵਿੱਚ ਕਿਤੇ ਵੀ ਨਹੀਂ ਹੈ। ਸਿਰਫ ਤੇ ਸਿਰਫ ਪੰਜਾਬੀ ਮਾਂ ਬੋਲੀ ਗੁਰਮੁਖੀ ਲਿਪੀ ਦੇ ਵਿੱਚ ਤੁਹਾਨੂੰ ਰਾੜਾ ਅੱਖਰ ਵੀ ਮਿਲਦਾ ਹੈ। ਆਸਾ ਰਾਗ ਦੇ ਵਿੱਚ ਲਿਖੀ ਹੋਈ ਇਸ ਬਾਣੀ ਪੱਟੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਜਿਹੜਾ ਪੁਰਾਤਨ ਪੈਂਤੀ ਦਾ ਜਿਹੜਾ ਬਖਸ਼ਿਸ਼ ਕੀਤਾ ਹੋਇਆ ਊੜੇ ਐੜੇ ਦਾ, ਉਹ ਇਸ ਤਰ੍ਹਾਂ ਹੈ ਜੋ ਤੁਹਾਡੇ ਸਾਹਮਣੇ ਫੋਟੋ ਦੇ ਵਿੱਚ ਦਿਖ ਰਿਹਾ। ਮੈਂ ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੀ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂਗਾ ਤੇ ਡੂੰਘੀ ਰਿਸਰਚ ਜਿੱਥੇ ਤੱਕ ਮੇਰੀ ਸੋਚ ਜਾਂਦੀ ਹੈ, ਖੋਜ ਦੇ ਅਨੁਸਾਰ ਮੈਂ ਤੁਹਾਡੇ ਅੱਗੇ ਨਵੇਂ ਨਵੇਂ ਪੰਜਾਬੀ ਦੇ ਜਿਹੜੇ ਕਿ ਇਤਿਹਾਸ ਵਿੱਚ ਲਿਖੇ ਗਏ ਸੀਗੇ, ਪੰਜਾਬੀ ਭਾਸ਼ਾ ਦੇ ਬਾਰੇ ਇਤਿਹਾਸ ਜਿਹੜਾ ਆ ਮੈਂ ਤੁਹਾਡੇ ਸਾਹਮਣੇ ਲਿਆਉਂਦਾ ਰਹਾਂਗਾ। ਤੁਹਾਡਾ ਆਪਣਾ ਪ੍ਰਭਜੋਤ ਸਿੰਘ, ਦੋਵੇਂ ਹੱਥ ਲਿਖਦਾ ਰਾਈਟਰ। ਤੇ ਜੇ ਚੰਗਾ ਲੱਗਦਾ ਤਾਂ ਜ਼ਰੂਰ ਸ਼ੇਅਰ ਕਰਿਓ। ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਗੱਲਾਂ ਨਹੀਂ ਪਤਾ ਜਾਂ ਮਾਂ ਪਿਓ ਨੂੰ ਵੀ ਨਹੀਂ ਪਤਾ। ਮੇਰੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਹੈ ਕਿ ਪੰਜਾਬੀ ਦੇ ਬਾਰੇ ਤੁਸੀਂ ਜਿੰਨਾ ਜ਼ਿਆਦਾ ਇਤਿਹਾਸ ਤੋਂ ਜਾਣੂ ਹੋ ਸਕੋ ਤਾਂ ਉਹ ਚੰਗਾ ਹੀ ਹੈ ਸਾਰਿਆਂ ਦੇ ਲਈ। ਸਾਡੀ ਪੰਜਾਬ ਦੀ ਪੰਜਾਬੀ ਬੋਲੀ ਮਾਂ ਬੋਲੀ ਬਹੁਤ ਹੀ ਅਮੀਰ ਭਾਸ਼ਾ ਆ। ਤੁਸੀਂ ਵੀ ਇਸ ਪੰਜਾਬੀ ਦੇ ਕਰਕੇ ਚਾਈਨਾ ਦੀ ਭਾਸ਼ਾ ਵੀ ਸਿੱਖ ਸਕਦੇ ਹੋ। ਮੈਂ ਨੈਕਸਟ ਵੀਡੀਓ ਦੇ ਵਿੱਚ ਦੱਸਾਂਗਾ ਕਿਵੇਂ। ਸੋ ਤਦ ਤੱਕ ਲਈ ਜਿਉਂਦੇ ਹੱਸਦੇ ਵਸਦੇ ਰਹੋ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤਰੱਕੀ ਬਖਸ਼ਿਸ਼ ਕਰੇ। ਪੰਜਾਬੀ ਮਾਂ ਬੋਲੀ ਨਾਲ ਤੁਹਾਡਾ ਸਾਰਿਆਂ ਨੂੰ ਪਿਆਰ ਰਹੇ, ਤੁਹਾਡੇ ਤੇ ਆਸ਼ੀਰਵਾਦ ਰਹੇ ਮਾਂ ਬੋਲੀ ਦਾ। ਸਤਿ ਸ਼੍ਰੀ ਅਕਾਲ।